ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਕੁੜਤੇ ਪਜਾਮੇ, ਪੰਜ ਕੁੜਤੇ ਪਜਾਮੇ, ਪੰਜ ਕੁੜਤੇ ਪਜਾਮੇ ਇੱਕ ਹਜ਼ਾਰ ਰੁਪਏ ਦੇ, ਦੋ ਸੌ ਰੁਪਏ ਦਾ ਕੁੜਤਾ ਪਜਾਮਾ।
ਸੱਤ ਸੌ ਰੁਪਏ ਦਾ ਵੱਡੇ ਪਣੇ ਦਾ ਕੁੜਤਾ ਪਜਾਮਾ, ਕੀ ਜ਼ਿਆਦਾ।
ਆਹ ਦੇਖੋ ਜੀ, ਪਟਾਕੇ ਪੂਰੇ ਪਾਈ ਜਾਂਦੇ ਆ, ਰੇਟ ਬਹੁਤ ਜ਼ਿਆਦਾ ਸੈੱਟ ਤੇ ਆ, ਚਾਹੇ ਚਿੱਟਾ, ਚਾਹੇ ਕਾਲਾ, ਚਾਹੇ ਪੀਲਾ, ਨੀਲਾ, ਜਿਹੜਾ ਮਰਜ਼ੀ ਰੰਗ ਲੈ ਜਾਓ। ਮੈਂ ਚੈਲੰਜ ਕਰਦਾ, ਜਿਹੜੇ ਮਰਜ਼ੀ ਸ਼ੋਰੂਮ ਤੇ ਚਲ ਜਾਓ, ਦਸ ਹਜ਼ਾਰ ਰੁਪਏ ਤੋਂ ਘੱਟ ਕਿਸੇ ਨੇ ਟੂ ਪੀਸ ਕੋਟ ਪੈਂਟ ਤੁਹਾਨੂੰ ਨਹੀਂ ਦੇਣਾ। ਸਾਡੇ ਕੋਲ ਆ ਜਾਓ, ਟੂ ਪੀਸ ਕੋਟ ਪੈਂਟ ਸਿਲਾਈ ਕਰਕੇ ਉਨੱਤੀ ਸੌ ਪਚਾਨਵੇਂ ਚ ਤੁਹਾਨੂੰ ਆਪਾਂ ਦੇ ਦਿਆਂਗੇ। ਹੁਣ ਆਹ ਵੀ ਚੈੱਕ ਕਰ ਲਓ, ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਆ, ਤਰਸੇਮ ਜੱਸੜ ਦਾ ਸਟਾਈਲ ਹੈਗਾ ਆ। ਬਾਰਾਂ ਹਜ਼ਾਰ ਤੇਰਾਂ ਹਜ਼ਾਰ ਰੁਪਏ ਦੀ ਕੀਮਤ ਆ। ਇਹ ਵੀ ਤੁਹਾਨੂੰ ਅਸੀਂ ਉਨੱਤੀ ਸੌ ਪਚਾਨਵੇਂ ਦੇ ਦਾਂਗੇ ਇਦਾਂ ਦਾ ਡਿਜ਼ਾਈਨ ਤਿਆਰ ਕਰਕੇ। ਹੁਣ ਸੋਲਾਂ ਹਜ਼ਾਰ ਰੁਪਈਆ, ਸਤਾਰਾਂ ਹਜ਼ਾਰ, ਪੰਦਰਾਂ ਹਜ਼ਾਰ ਥ੍ਰੀ ਪੀਸ ਕੋਟ ਪੈਂਟ ਦਾ ਇਦਾਂ ਰੇਟ ਚੱਲਦਾ ਬਾਜ਼ਾਰ 'ਚ। ਦੇਖੋ ਕਿੰਨਾ ਸੋਹਣਾ ਸਟਾਈਲ ਹੈਗਾ। ਇਹ ਤੁਹਾਨੂੰ ਅਸੀਂ ਥ੍ਰੀ ਪੀਸ ਕੋਟ ਪੈਂਟ ਸਿਲਾਈ ਕਰਕੇ ਸੈਂਤੀ ਸੌ ਸੱਠ ਦੇ ਦੇਣਾ। ਸਲੋ ਜੀ, ਹੁਣ ਪੰਜਾਬ ਦੇ ਵਿੱਚ ਵੋਟਾਂ ਦਾ ਮਾਹੌਲ ਆ। ਮੁੰਡੇ ਕਹਿੰਦੇ ਵੀ ਅਸੀਂ ਚਿੱਟੇ ਰੰਗ ਦੇ ਕੁੜਤੇ ਪਜਾਮੇ ਪਾ ਕੇ ਰੈਲੀਆਂ ਤੇ ਜਾਣਾ ਆ, ਵੋਟਾਂ ਵੀ ਮੰਗਣੀਆਂ ਆ, ਅਸੀਂ ਲਗਜ਼ਰੀ ਕੱਪੜੇ ਪਾਉਣੇ ਆ, ਪਤਾ ਲੱਗੇ ਸਾਡੇ ਕੋਲ। ਤੁਸੀਂ ਪੇਪਰ ਕਾਟਨ ਦਾ ਲੈ ਲਓ, ਤੁਸੀਂ ਸਾਡੇ ਕੋਲ ਕਾਟਨ ਲੈ ਲਓ, ਚਾਹੇ ਤੁਸੀਂ ਸਾਡੇ ਕੋਲ ਲੇਲਨ ਲੈ ਲਓ, ਹਰ ਤਰ੍ਹਾਂ ਦੀ ਕੁਆਲਿਟੀ ਵੈਰਾਈਟੀ ਸਾਡੇ ਕੋਲ ਮਿਲਣੀ ਆ। ਵੱਡਾ ਚੈਲੰਜ ਕੀ ਆ, ਤੁਹਾਨੂੰ ਅਸੀਂ ਦੱਸ ਦਿੰਨੇ ਆ। ਆ ਜਿਹੜਾ ਕੁੜਤੇ ਪਜਾਮੇ ਦਾ ਕੱਪੜਾ ਬਾਜ਼ਾਰ 'ਚ ਤਿੰਨ ਤਿੰਨ ਹਜ਼ਾਰ ਰੁਪਇਆ ਤੁਸੀਂ ਲੈਂਦੇ ਹੋ, ਸੱਤ ਸੌ ਰੁਪਏ ਦਾ ਤੁਹਾਨੂੰ ਅਸੀਂ ਦੇ ਦੇਣਾ ਆ। ਬਾਸਕਟਾਂ ਸਾਡੇ ਕੋਲ ਬਹੁਤ ਸੋਹਣੀਆਂ ਆ ਗਈਆਂ, ਚਾਰ ਜੇਬਾਂ ਲਵਾ ਲਓ, ਦੋ ਲਵਾ ਲਓ, ਤਿੰਨ ਲਵਾ ਲਓ, ਇੱਕ ਲਵਾ ਲਓ। ਸ਼ੇਰਵਾਨੀ ਦਸ ਦਸ ਹਜ਼ਾਰ ਰੁਪਇਆ ਕਿਰਾਇਆ ਚੱਲਦਾ, ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਇਹਦੀ ਕੀਮਤ ਆ। ਸਾਡੇ ਕੋਲ ਆ ਜਾਓ, ਪੈਂਹਠ ਸੌ ਰੁਪਏ ਦੇ ਵਿੱਚ ਸ਼ੇਰਵਾਨੀ ਸਿਲਾਈ ਕਰਕੇ ਤੁਹਾਨੂੰ ਅਸੀਂ ਦੇ ਦੇਣੀ। ਸਲੋ ਵੀ ਜਿਹੜੇ ਸਾਡੇ ਪੰਜਾਬ ਦੇ ਮੁੰਡੇ ਭਰਾ ਕਹਿੰਦੇ ਵੀ ਅਸੀਂ ਵਿਆਹਾਂ ਪਾਰਟੀਆਂ ਤੇ ਜਾਣਾ, ਅਸੀਂ ਜਾਈਏ ਤਾਂ ਲੋਕਾਂ ਨੂੰ ਪਤਾ ਲੱਗੇ ਵੀ ਕੋਈ ਬੰਦਾ ਆਇਆ, ਕੋਈ ਮਾਡਲ ਐਕਟਰ ਆਇਆ ਆ ਵਿਆਹ ਦੇ ਵਿੱਚ, ਤੇ ਤੁਹਾਨੂੰ ਆਉਣਾ ਪੈਣਾ MATU SHREE DASTAR ਦੇ ਸਟੋਰ ਤੇ, ਜਿੱਥੇ ਤੁਹਾਨੂੰ ਅਸੀਂ ਦੇਣੇ ਆ ਬਹੁਤ ਟੌਪ ਦੇ ਲਗਜ਼ਰੀ ਕੋਟ ਪੈਂਟ। ਜਿਹੜੇ ਤੁਸੀਂ ਬਾਜ਼ਾਰਾਂ 'ਚ ਜਾਂਦੇ ਹੋ, ਮੈਂ ਚੈਲੰਜ ਕਰਦਾ, ਜਿਹੜੇ ਮਰਜ਼ੀ ਸ਼ੋਰੂਮ ਤੇ ਚਲ ਜਾਓ, ਦਸ ਹਜ਼ਾਰ ਰੁਪਏ ਤੋਂ ਘੱਟ ਕਿਸੇ ਨੇ ਟੂ ਪੀਸ ਕੋਟ ਪੈਂਟ ਤੁਹਾਨੂੰ ਨਹੀਂ ਦੇਣਾ। ਸਾਡੇ ਕੋਲ ਆ ਜਾਓ, ਟੂ ਪੀਸ ਕੋਟ ਪੈਂਟ ਸਿਲਾਈ ਕਰਕੇ ਉਨੱਤੀ ਸੌ ਪਚਾਨਵੇਂ ਚ ਤੁਹਾਨੂੰ ਆਪਾਂ ਦੇ ਦਿਆਂਗੇ। ਹੁਣ ਆਹ ਵੀ ਚੈੱਕ ਕਰ ਲਓ, ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਆ, ਤਰਸੇਮ ਜੱਸੜ ਦਾ ਸਟਾਈਲ ਹੈਗਾ ਆ। ਬਾਰਾਂ ਹਜ਼ਾਰ ਤੇਰਾਂ ਹਜ਼ਾਰ ਰੁਪਏ ਦੀ ਕੀਮਤ ਆ। ਇਹ ਵੀ ਤੁਹਾਨੂੰ ਅਸੀਂ ਉਨੱਤੀ ਸੌ ਪਚਾਨਵੇਂ ਦੇ ਦਾਂਗੇ ਇਦਾਂ ਦਾ ਡਿਜ਼ਾਈਨ ਤਿਆਰ ਕਰਕੇ। ਹੁਣ ਸੋਲਾਂ ਹਜ਼ਾਰ ਰੁਪਈਆ, ਸਤਾਰਾਂ ਹਜ਼ਾਰ, ਪੰਦਰਾਂ ਹਜ਼ਾਰ ਥ੍ਰੀ ਪੀਸ ਕੋਟ ਪੈਂਟ ਦਾ ਇਦਾਂ ਰੇਟ ਚੱਲਦਾ ਬਾਜ਼ਾਰ 'ਚ। ਦੇਖੋ ਕਿੰਨਾ ਸੋਹਣਾ ਸਟਾਈਲ ਹੈਗਾ। ਇਹ ਤੁਹਾਨੂੰ ਅਸੀਂ ਥ੍ਰੀ ਪੀਸ ਕੋਟ ਪੈਂਟ ਸਿਲਾਈ ਕਰਕੇ ਸੈਂਤੀ ਸੌ ਸੱਠ ਦੇ ਦੇਣਾ। ਸਲੋ ਜੀ, ਹੁਣ ਪੰਜਾਬ ਦੇ ਵਿੱਚ ਵੋਟਾਂ ਦਾ ਮਾਹੌਲ ਆ। ਮੁੰਡੇ ਕਹਿੰਦੇ ਵੀ ਅਸੀਂ ਚਿੱਟੇ ਰੰਗ ਦੇ ਕੁੜਤੇ ਪਜਾਮੇ ਪਾ ਕੇ ਰੈਲੀਆਂ ਤੇ ਜਾਣਾ ਆ, ਵੋਟਾਂ ਵੀ ਮੰਗਣੀਆਂ ਆ, ਅਸੀਂ ਲਗਜ਼ਰੀ ਕੱਪੜੇ ਪਾਉਣੇ ਆ, ਪਤਾ ਲੱਗੇ ਸਾਡੇ ਕੋਲ। ਤੁਸੀਂ ਪੇਪਰ ਕਾਟਨ ਦਾ ਲੈ ਲਓ, ਤੁਸੀਂ ਸਾਡੇ ਕੋਲ ਕਾਟਨ ਲੈ ਲਓ, ਚਾਹੇ ਤੁਸੀਂ ਸਾਡੇ ਕੋਲ ਲੈ ਲੈ ਲਓ, ਹਰ ਤਰ੍ਹਾਂ ਦੀ ਕੁਆਲਿਟੀ ਵੈਰਾਈਟੀ ਸਾਡੇ ਕੋਲ ਮਿਲਣੀ ਆ। ਵੱਡਾ ਚੈਲੰਜ ਕੀ ਆ, ਤੁਹਾਨੂੰ ਅਸੀਂ ਦੱਸ ਦਿੰਨੇ ਆ। ਆ ਜਿਹੜਾ ਕੁੜਤੇ ਪਜਾਮੇ ਦਾ ਕੱਪੜਾ ਬਾਜ਼ਾਰ 'ਚ ਤਿੰਨ ਤਿੰਨ ਹਜ਼ਾਰ ਰੁਪਇਆ ਤੁਸੀਂ ਲੈਂਦੇ ਹੋ, ਸੱਤ ਸੌ ਰੁਪਏ ਦਾ ਤੁਹਾਨੂੰ ਅਸੀਂ ਦੇ ਦੇਣਾ ਆ। ਬਾਸਕਟਾਂ ਸਾਡੇ ਕੋਲ ਬਹੁਤ ਸੋਹਣੀਆਂ ਆ ਗਈਆਂ, ਚਾਰ ਜੇਬਾਂ ਲਵਾ ਲਓ, ਦੋ ਲਵਾ ਲਓ, ਤਿੰਨ ਲਵਾ ਲਓ, ਇੱਕ ਲਵਾ ਲਓ, ਬਟਨ ਗੋਲਡ ਲਾ ਲਓ, ਬਲੈਕ ਲਾ ਲਓ, ਚਾਹੇ ਜਿੱਦਾਂ ਦੇ ਡਿਜ਼ਾਈਨ ਲਾ ਲਓ, ਇਹਦੇ ਵਿੱਚ ਵੀ ਤੁਹਾਨੂੰ ਅਸੀਂ ਬਹੁਤ ਵੈਰਾਈਟੀ ਦਵਾਂਗੇ। ਸ਼ੇਰਵਾਨੀ ਦਸ ਦਸ ਹਜ਼ਾਰ ਰੁਪਇਆ ਕਿਰਾਇਆ ਚੱਲਦਾ, ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਇਹਦੀ ਕੀਮਤ ਆ। ਸਾਡੇ ਕੋਲ ਆ ਜਾਓ, ਪੈਂਹਠ ਸੌ ਰੁਪਏ ਦੇ ਵਿੱਚ ਸ਼ੇਰਵਾਨੀ ਸਿਲਾਈ ਕਰਕੇ ਤੁਹਾਨੂੰ ਅਸੀਂ ਦੇ ਦੇਣੀ। ਸੋ ਬਾਈ ਜੀ ਚਰਚਾ ਬੜੀ ਆ, ਕਹਿੰਦੇ ਦਸ ਦਸ ਹਜ਼ਾਰ ਵਾਲੇ ਉਨੱਤੀ ਸੌ ਪਚਾਨਵੇਂ ਤੇ ਪੰਦਰਾਂ ਹਜ਼ਾਰ ਵਾਲੇ ਸੈਂਤੀ ਸੌ ਸੱਠ 'ਚ ਸਿਲਾਈ ਕਰਕੇ। ਸਹੀ ਗੱਲ ਆ, ਦੇ ਰਹੇ ਹੋ ਅੱਜ ਵੀ?
ਬਿਲਕੁਲ ਭਾਜੀ, ਇੱਕਦਮ ਠੋਕ ਕੇ ਦੇ ਰਹੇ ਆ, ਚੈਲੰਜ ਕਰਕੇ ਦਿੱਤੇ, ਪੂਰੀ ਸਰਦੀਆਂ 'ਚ ਨਵਾਤਾ। ਹੁਣ ਵਾਰੀ ਵਿਆਹਾਂ ਸ਼ਾਦੀਆਂ ਦੀ ਹੈ। ਆਹ ਚੈੱਕ ਕਰੋ ਜੀ, ਕੋਟ ਪੈਂਟ ਦੇ ਰੰਗ ਜਿਹੜਾ ਉਨੱਤੀ ਸੌ ਪਚਾਨਵੇਂ ਸੈਂਤੀ ਸੌ ਸੱਠ ਚ ਦੇ ਰਹੇ, ਰੰਗ ਦੇਖੋ ਕਿੰਨੇ ਸ਼ਾਨਦਾਰ ਹੈ। ਰੰਗਾਂ ਵਿੱਚ ਹੀ ਨਹੀਂ ਕੋਈ ਕਮੀ ਭਾਜੀ, ਨਜ਼ਾਰੇ ਲਿਆ ਦਾਂਗੇ ਕੋਟ ਪੈਂਟ ਦੇ ਮਾਮਲੇ 'ਚ। ਭਾਜੀ ਹੁਣ ਗੱਲ ਕਰ ਲੈਂਦੇ ਸਟੂਡੀਓ ਵਾਲਿਆਂ ਦੀ, ਜਿਹੜੇ ਕਹਿੰਦੇ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਤੋਂ ਘੱਟ ਕੋਟ ਪੈਂਟ ਨਹੀਂ ਬਣਦਾ।
ਹੂੰ
ਆਹ ਚੱਕੋ, ਆ ਗਿਆ ਇਟਾਲੀਅਨ ਫੈਬਰਿਕ। ਆਹ ਚੱਕੋ ਭਾਜੀ, ਲੈ ਆਂਦਾ MATU SHREE DASTAR ਨੇ, ਇਹਦਾ ਵੀ ਤੋੜ, ਇਹ ਵੀ ਕੋਟ ਪੈਂਟ ਪੰਜ ਛੇ ਹਜ਼ਾਰ 'ਚ ਸੀ ਕੇ ਦੇ ਦਾਂਗੇ ਭਾਜੀ।
ਦੇਖੋ ਵੀ ਭੋਲਿਓ ਪੰਛੀਓ, ਲੁੱਟਾਂ ਨਾ ਕਰਾਈ ਜਾਓ, ਆਹ ਹੀ ਕੱਪੜਾ ਆ, ਚੈੱਕ ਕਰਾ ਲਿਓ, ਭਾਵੇਂ ਕੰਤਰ ਕੱਟ ਕੇ ਲੈ ਜਾਓ ਸਾਡੇ ਕੋਲੋਂ। ਆਹ ਹੀ ਕੱਪੜਾ ਆ ਜਿਹੜੇ ਸਟੂਡੀਓ ਦੇ ਵਿੱਚ ਤੁਸੀਂ ਵੀਹ ਵੀਹ ਹਜ਼ਾਰ ਰੁਪਇਆ ਖਰਚ ਕੇ ਆਉਂਦੇ ਹੋ, ਵੀਹ ਹਜ਼ਾਰ ਖਰਚਣ ਦੀ ਲੋੜ ਨਹੀਂ, ਪੰਜ ਹਜ਼ਾਰ, ਪੰਤਾਲੀ ਸੌ, ਬਤਾਲੀ ਸੌ, ਬਵੰਜਾ ਸੌ ਦੇ ਵਿੱਚ। ਇਹ ਦੇਖੋ, ਇਹਦੇ ਵਿੱਚ ਲਾਈਨਾਂ, ਚੈੱਕ, ਪਲੇਨ ਜੋ ਲੈਣਾ ਤੁਸੀਂ ਲੈ ਜਾਓ। ਹੁਣ ਤੁਸੀਂ ਚਾਹੁੰਦੇ ਹੋਣੇ ਵੀ ਅਸੀਂ ਬਲੇਜ਼ਰਾਂ ਬਣਾਉਣੀਆਂ, ਪੈਂਟਾਂ ਦੇ ਨਾਲ ਪਾਉਣੀਆਂ ਹੈਗੀਆਂ, ਪਾਰਟੀ ਜਾਣਾ, ਚਾਹੇ ਤੁਸੀਂ ਆਫੀਸਰ ਹੈਗੇ ਆ, ਬਲੇਜ਼ਰਾਂ ਦੇ ਵਿੱਚ ਵੀ ਸਾਡੇ ਕੋਲ ਬਹੁਤ ਜ਼ਿਆਦਾ ਵੈਰਾਈਟੀ ਮਿਲ ਜਾਂਦੀ ਆ। ਬਾਈ ਜੀ ਬਾਸਕਟ ਦੇ ਸ਼ੇਰਵਾਨੀਆਂ ਦਾ ਵੀ ਦੱਸ ਦਿਓ।
ਦੇਖੋ ਜੀ, ਬਾਸਕਟ ਆ, ਚੈੱਕ ਸਟਾਈਲ ਵੀ ਤੁਸੀਂ ਬਣਾ ਸਕਦੇ ਹੋ। ਹੁਣ ਵੋਟਾਂ ਦਾ ਟਾਈਮ ਹੈ, ਕਹਿੰਦੇ ਬਾਸਕਟਾਂ ਕੁੜਤੇ ਪਜਾਮੇ ਦੇ ਉੱਤੇ ਚੱਲਣੀਆਂ ਚੱਲਣੀਆਂ। ਹੁਣ ਵਾਰੀ ਆ ਗਈ ਵਿਆਹ ਸ਼ਾਦੀ ਦੀ, ਕਹਿੰਦੇ ਵੈਡਿੰਗ ਦਾ ਸਾਡਾ ਵਿਆਹ ਆ ਗਿਆ, ਸਾਰੇ ਪਰਿਵਾਰ ਨੇ ਕੋਈ ਚੰਗੀ ਥੀਮ ਬਣਾਉਣੀ ਹੈ, ਚੰਗੀ ਥੀਮ ਘੱਟ ਰੇਟ ਦੇ ਵਿੱਚ ਤੇ ਨਵੀਂ ਚੀਜ਼। ਆਹ ਚੱਕੋ ਜੀ, MATU SHREE DASTAR ਬਾਘੇ ਪੁਰਾਣੇ ਦੇ ਵਿੱਚ ਆ ਨਵੀਆਂ ਵੈਰਾਈਟੀ ਆ ਗਈਆਂ ਲਗਜ਼ਰੀ, ਜਿਹੜੀ ਤੁਸੀਂ ਬਾਸਕਟ ਬਣਾ ਲਓ, ਕੁੜਤਾ ਬਣਾ ਲਓ। ਆਹ ਚੱਕੋ ਜੀ, ਜਿੱਦਾਂ ਦਾ ਤੁਸੀਂ ਤਿਆਰ ਕਰਨਾ ਚਾਹੁੰਦੇ ਹੋ, ਤੁਸੀਂ ਰਾਇਲ ਕਲਾਸ ਆਪਣੀ ਵੈਡਿੰਗ ਨੂੰ ਯਾਦਗਾਰ ਬਣਾਉਣਾ ਚਾਹੁੰਦੇ ਹੋ ਤੇ MATU SHREE DASTAR ਤੇ ਆ ਜਾਓ। ਗੱਲ ਕਰਦੇ ਹੁਣ ਸ਼ੇਰਵਾਨੀਆਂ ਦੀ, ਕਹਿੰਦੇ ਦਸ ਦਸ ਬਾਰਾਂ ਬਾਰਾਂ ਹਜ਼ਾਰ ਰੈਂਟ ਤੇ ਲੈ ਕੇ ਆਂਦਾ ਲਾੜਾ ਸ਼ੇਰਵਾਨੀ, ਤੇ ਉਹ ਸ਼ੇਰਵਾਨੀ ਪਤਾ ਨਹੀਂ ਕਿੰਨੇ ਵਿਆਹਾਂ 'ਚ ਘੁੰਮ ਕੇ ਆਈ ਹੁੰਦੀ ਆ। ਹੁਣ ਤੁਹਾਨੂੰ ਰੈਂਟ ਤੇ ਲੈਣ ਦੀ ਲੋੜ ਨਹੀਂ ਆ, ਵਿਆਹ ਹੋਣਾ ਤੁਹਾਡਾ ਇੱਕ ਵਾਰ, ਆ ਜਾਓ, ਸ਼ੇਰਵਾਨੀ ਤੁਹਾਨੂੰ ਪੈਂਹਠ ਸੌ ਛੇ ਹਜ਼ਾਰ 'ਚ ਤਿਆਰ ਕਰਕੇ ਦੇ ਦਾਂਗੇ। ਡਿਜ਼ਾਈਨ ਤੁਹਾਡੇ ਪਸੰਦ ਦੇ, ਰੰਗ ਤੁਹਾਡੇ ਪਸੰਦ ਦਾ, ਹਰ ਇੱਕ ਚੀਜ਼ ਦੀਆਂ ਪੂਰੀਆਂ ਸੁਵਿਧਾਵਾਂ, ਕਿਉਂਕਿ ਕੱਪੜਾ ਆਪਦਾ, ਸਟਿਚਿੰਗ ਸਾਡੀ ਆਪਦੀ, ਏ ਕਲਾਸ ਸਟਿਚਿੰਗ ਦਵਾਂਗੇ ਔਰ ਰੇਟ ਮੈਂ ਕਹਿੰਦਾ ਰਿਕਾਰਡ ਜਮਾਂ ਹੀ ਤੋੜ ਦਾਂਗੇ।
ਚਲੋ ਜੀ ਆ ਵੀ ਚੈੱਕ ਕਰ ਲਓ ਤੁਸੀਂ, ਇੱਥੋਂ ਪੈਂਟਾਂ ਸ਼ਰਟ ਲੈਣੀਆਂ, ਸ਼ਰਟਾਂ ਦੇ ਵਿੱਚ ਬਹੁਤ ਸਾਰੀ ਰੇਂਜ ਆ, ਪਲੇਨ, ਚੈੱਕ, ਪ੍ਰਿੰਟ, ਲਾਈਨਿੰਗ, ਇਹ ਵੀ ਲੈ ਜਾਓ। ਸਾਡੇ ਕੋਲ ਸਿਰਫ ਪੰਜ ਸੌ ਰੁਪਏ ਤੋਂ ਸ਼ਰਟ ਵੀ ਸ਼ੁਰੂ ਹੋ ਜਾਂਦੀ ਇੱਥੇ। ਬਾਈ ਜੀ ਕੁੜਤੇ ਪਜਾਮੇ ਦੇ ਘੜਿੱਲਾਂ ਕੱਢ ਦਿਓ, ਪਤਾ ਲੱਗੇ ਵੀ ਮੁੰਡਿਆਂ ਨੂੰ ਬਈ ਜੇ ਕੁੜਤੇ ਪਜਾਮੇ ਸਮਾਉਣੇ ਆ ਤੇ ਬਾਘੇ ਪੁਰਾਣੇ ਜਾਣਾ ਪੈਣਾ ਮਾਤੂ ਸ਼੍ਰੀ ਦਸਤਾਰ।
ਬਿਲਕੁਲ ਭਾਜੀ, ਵੱਟ ਕੱਢ ਦਾਂਗੇ ਕੁੜਤੇ ਪਜਾਮੇ ਜੀ। ਆਹ ਵਾਈਟ ਕੁੜਤੇ ਪਜਾਮੇ ਚੈੱਕ ਕਰ ਲਓ, ਲੀਡਰਾਂ ਵਾਲੇ, paper cotton, Giza cotton, linen cotton, ਜਿੰਨੇ ਮਰਜੀ। ਆਹ ਚੱਕੋ ਜੀ, ਰੰਗਦਾਰ ਵੀ ਕੁੜਤੇ ਪਜਾਮੇ ਆ ਗਿਆ ਭਾਜੀ। ਰੰਗਦਾਰ ਕੁੜਤੇ ਪਜਾਮੇ ਗੀਜ਼ਾ ਕਾਟਨ ਤੇ ਮਾਰਕੀਟ ਕੋਈ ਪੰਦਰਾਂ ਸੌ ਸਟਾਰਟ ਕਰਦੇ ਆ, ਸੋਲਾਂ ਸੌ, ਸਤਾਰਾਂ ਸੌ, ਦੋ ਹਜ਼ਾਰ, ਤਿੰਨ ਹਜ਼ਾਰ ਦੇ ਦੇਈ ਜਾਂਦੇ ਆ। ਆਹ ਚੱਕੋ, ਕਰ ਦਿੰਨੇ ਆ ਬਹੁਤ ਵੱਡਾ ਚੈਲੰਜ, ਲਾ ਲਓ ਜ਼ੋਰ, ਦੁਕਾਨਦਾਰ ਸੁਣ ਲੈਣ, ਫੈਕਟਰੀ ਵਾਲੇ ਸੁਣ ਲੈਣ, ਹੋਲਸੇਲ ਵਾਲੇ ਸੁਣ ਲੈਣ। ਸੱਤ ਸੌ ਰੁਪਏ ਦਾ ਵੱਡੇ ਪਣੇ ਦਾ ਕੁੜਤਾ ਪਜਾਮਾ ਗੀਜ਼ਾ ਦਾ।
ਆਹ ਦੇਖੋ ਜੀ, ਪਟਾਕੇ ਪੂਰੇ ਪਾਈ ਜਾਂਦੇ ਆ, ਰੇਟ ਬਹੁਤ ਜ਼ਿਆਦਾ ਸੈੱਟ ਤੇ ਆ, ਚਾਹੇ ਚਿੱਟਾ, ਚਾਹੇ ਕਾਲਾ, ਚਾਹੇ ਪੀਲਾ, ਨੀਲਾ, ਜਿਹੜਾ ਮਰਜ਼ੀ ਰੰਗ ਲੈ ਜਾਓ। ਤਿੰਨ ਤਿੰਨ ਹਜ਼ਾਰ ਰੁਪਏ ਵਾਲੇ ਕੁੜਤੇ ਪਜਾਮੇ ਕਰਤੇ ਸੱਤ ਸੌ ਵਿੱਚ, ਸੱਤ ਸੌ ਰੁਪਏ ਦੇ ਵਿੱਚ ਕੁੜਤਾ ਪਜਾਮਾ ਤਿੰਨ ਹਜ਼ਾਰ ਵਾਲਾ। ਦੇਖੋ ਵਾਈਟ ਰੰਗ ਦੇ ਬੜੇ ਥਾਨ ਪਏ ਆ, ਬਲੈਕ ਦੇ ਪਏ ਆ, ਕਲਰਫੁੱਲ ਪਏ ਆ। ਬਾਈ ਜੀ ਕੁੜਤੇ ਪਜਾਮੇ ਜਿਹੜੇ ਪਟਾਕੇ ਪਾ ਦਿਓ ਬਸ।
ਮੈਂ ਕਹਿੰਦਾ ਜਮਾਂ ਹੀ ਆ ਚੱਕੋ, ਇੱਕ ਹੋਰ ਸੱਪ ਕੱਢ ਦਿੰਨੇ ਆ। ਚੱਕੋ, ਰੰਗ ਤੁਹਾਡੀ ਪਸੰਦ ਆ, ਚੱਕੋ ਇੱਕ, ਦੋ, ਤਿੰਨ, ਆ ਪੰਜ ਕੁੜਤੇ ਪਜਾਮੇ ਆਫਰ ਲਾਤਾ ਭਾਜੀ, ਜਦੋਂ ਮਰਜ਼ੀ ਆ ਜਾਓ। ਪੰਜ ਕੁੜਤੇ ਪਜਾਮੇ ਹਜ਼ਾਰ ਰੁਪਏ ਦੇ, ਹਜ਼ਾਰ ਰੁਪਏ ਦੇ ਪੰਜ ਕੁੜਤੇ ਪਜਾਮੇ,
ਬਾਈ ਜੀ ਹਜ਼ਾਰ ਰੁਪਏ ਦੇ ਪੰਜ ਕੁੜਤੇ ਪਜਾਮੇ।
ਪੰਜ ਕੁੜਤੇ ਪਜਾਮੇ।
ਓਏ ਹੋਏ ਹੋਏ, ਕਹਿੰਦੇ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਕੁੜਤੇ ਪਜਾਮੇ, ਪੰਜ ਕੁੜਤੇ ਪਜਾਮੇ, ਪੰਜ ਕੁੜਤੇ ਪਜਾਮੇ ਇੱਕ ਹਜ਼ਾਰ ਰੁਪਏ ਦੇ, ਦੋ ਸੌ ਰੁਪਏ ਦਾ ਕੁੜਤਾ ਪਜਾਮਾ, ਦੋ ਸੌ ਰੁਪਏ ਦਾ ਕੁੜਤਾ ਪਜਾਮਾ। ਦੇਖੋ ਆਫਰਾਂ ਲੱਗ ਗਈਆਂ, ਮੈਂ ਕਿਹਾ ਬ੍ਰਾਂਡ ਦੇ ਰਹੇ ਆ ਦੋ ਸੌ ਰੁਪਏ ਦੇ ਵਿੱਚ। ਰੰਗ ਚੈੱਕ ਕਰੋ, ਮੁੰਡਿਆਂ ਖੁੰਡਿਆਂ ਵਾਲੇ, ਬਜ਼ੁਰਗਾਂ ਵਾਲੇ, ਮਿਡਲ ਲਈ ਜਿਹੜੇ ਮਰਜ਼ੀ ਲੈ ਜਾਓ। ਦੋ ਸੌ ਰੁਪਏ ਦਾ ਕੁੜਤਾ ਪਜਾਮਾ ਲੱਗ ਗਿਆ ਜੀ, ਦੋ ਸੌ ਰੁਪਏ ਦਾ ਕੁੜਤਾ ਪਜਾਮਾ।
ਚੱਕੋ ਜੀ, ਰੰਗ ਜਿਹੜੇ ਮਰਜ਼ੀ ਲੈ ਲਓ, ਲਾ ਡਾਇਰੈਕਟ ਜਿੰਨੇ ਮਰਜ਼ੀ ਭਾਜੀ ਰੰਗ ਸਾਰੇ ਅੱਡੋ ਅੱਡਾ। ਚੱਕੋ ਜੀ, ਮਨ ਪਸੰਦ ਦਾ ਰੰਗ ਬਣਾਓ, ਹਜ਼ਾਰ ਰੁਪਏ ਦੇ ਪੰਜ ਲੈ ਜਾਓ, ਦੋ ਸੌ ਰੁਪਏ ਦਾ ਕੁੜਤਾ ਪਜਾਮਾ ਆਫਰ ਲਾਤੀ ਆ। ਮੈਂ ਕਹਿੰਦਾ ਗਰਮੀਆਂ ਦੇ ਵਿੱਚ ਕੁੜਤੇ ਪਜਾਮੇ 'ਚ ਨਜ਼ਾਰੇ ਲਿਆ ਦਾਂਗੇ ਭਾਜੀ, ਨਜ਼ਾਰੇ।
ਬਾਈ ਜੀ ਬਾਈ ਜੀ ਸਾਹ ਲੈ ਲਓ, ਸਾਹ ਲੈ ਲਓ, ਕੁੜਤਾ ਪਜਾਮਾ ਲੈ ਜਾਣਾ ਆ ਮੁੰਡਿਆਂ ਨੇ, ਉਹਨਾਂ ਨੂੰ ਫਿਟਿੰਗ ਚਾਹੀਦੀ ਆ ਪੂਰੀ ਐਨ, ਇੱਕ ਇੰਚ ਇੱਧਰ ਇੱਧਰ, ਇੱਕ ਸੂਤ ਇੱਧਰ ਉੱਧਰ ਨਾ ਹੋਵੇ।
ਭਾਜੀ ਗੁੱਗੂ ਗਿੱਲ ਵਰਗੇ ਕੁੜਤੇ ਪਜਾਮੇ ਪਾਵਾਂਗੇ, ਹਾਥੀ ਵਾਂਗੂ ਝੂਲਦੇ ਜਾਓਗੇ, ਝੂਲਦੇ। ਆ ਕੁੜਤੇ ਪਜਾਮੇ ਦੀ ਸਵਾਈ ਏ ਕਲਾਸ, ਪਿਓਰ ਸੂਤੀ ਕੱਪੜਾ ਦੇ ਰਿਹਾ, ਕੋਈ ਲਾਟ ਨਹੀਂ ਚੱਕੀ, ਕੋਈ ਵੱਡੀਆਂ ਮਿੱਲਾਂ ਤੋਂ ਸੌਦੇ ਕਰਕੇ ਨਹੀਂ ਚੱਕੇ, ਪੈਸੇ ਐਡਵਾਂਸ ਦੇ ਕੇ ਮਾਤੂ ਸ਼੍ਰੀ ਦਸਤਾਰ ਕੱਪੜੇ ਲੈ ਕੇ ਆਂਦਾ। ਆ ਚੈੱਕ ਕਰ ਲਓ ਕੱਪੜਾ, ਆ ਪਿਓਰ ਸੂਤੀ ਕੱਪੜਾ ਦਿੰਨੇ ਪਏ ਆ। ਆ ਚੈੱਕ ਕਰਾ ਲਓ ਭਾਜੀ, ਆ ਤੁਹਾਡੇ ਦਰਸ਼ਕ ਦੇਖ ਰਹੇ ਆ, ਕੋਈ ਗੱਪ ਨਹੀਂ, ਕੋਈ ਲੋਕਾਂ ਨੂੰ ਧੋਖੇ ਨਾਲ ਨਹੀਂ ਬੁਲਾਉਂਦੇ। ਜੇ ਉਨੱਤੀ ਸੌ ਪਚਾਨਵੇਂ ਕੋਟ ਪੈਂਟ ਕਿਹਾ ਤੇ ਦਿੱਤਾ, ਆ ਦੋ ਸੌ ਰੁਪਏ ਦਾ ਕੁੜਤਾ ਮੈਂ ਕਿਹਾ ਤੇ ਦਵਾਂਗੇ, ਸਾਰੀ ਗਰਮੀ ਦਵਾਂਗੇ।
ਲਓ ਵੀ ਛੇਤੀ ਆ ਜਾਓ, ਚਾਹੇ ਤੁਸੀਂ ਕੁੜਤੇ ਪਜਾਮੇ ਸਮਾਉਣੇ ਆ, ਕੋਟ ਪੈਂਟ ਸਮਾਉਣੇ ਆ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟਾਂ, ਪੈਂਟਾਂ, ਸ਼ਰਟਾਂ, ਤੇ ਸਾਡੇ ਕੋਲ ਆ ਜਾਓ। ਕੱਪੜਾ ਸਸਤਾ, ਆਪਣੇ ਟੇਲਰ ਬਿਠਾਇਆ, ਰੇਟ ਉਹਦੇ ਵੀ ਬਾਜ਼ਾਰ ਨਾਲੋਂ ਬਹੁਤ ਘੱਟ ਹੈ, ਇਸ ਕਰਕੇ ਸਭ ਤੋਂ ਸਸਤਾ ਅਸੀਂ ਦੇ ਰਹੇ ਆ, ਫਾਇਦੇ ਲੈ ਜਾਓ। ਪੱਗਾਂ ਦੇ ਵਿੱਚ ਪੰਜ ਸੌ ਪੰਜਾਹ ਤੋਂ ਵੱਧ ਰੰਗ ਹੈਗੇ ਆ। ਪੱਗਾਂ ਬੰਨਣ ਵਾਲੇ ਸ਼ੌਕੀਨ ਮੁੰਡਿਆਂ ਨੂੰ ਮਾਤੂ ਸ਼੍ਰੀ ਦਸਤਾਰ ਦਾ ਬ੍ਰਾਂਡ ਦੇਵਾਂਗੇ, ਰੂਬੀਆ ਫੁੱਲਵਿਲ। ਤੁਸੀਂ ਲਾਈਨਿੰਗ ਦੇ ਕੱਪੜਾ ਲੈਣਾ, ਉਹਦੇ ਵਿੱਚ ਵੀ ਤੁਹਾਡਾ ਅਸੀਂ ਚਾਲੀ ਰੁਪਏ ਮੀਟਰ ਤੋਂ ਕੱਪੜਾ ਸ਼ੁਰੂ ਕਰ ਦੇਣਾ, ਰੰਗ ਪੱਕੇ ਹੋਣਗੇ।
ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ, ਡਰੈਸਾਂ। ਲੇਡੀਜ਼ ਦਾ ਵੀ ਇੱਥੇ ਬਹੁਤ ਸੁਪਰ ਜਿਹੜਾ ਇੱਥੇ ਸੈਕਸ਼ਨ ਹੈਗਾ, ਉਹਦੇ ਵਿੱਚ ਵੀ ਤੁਹਾਨੂੰ ਅਸੀਂ ਬੜੇ ਘੱਟ ਰੇਟ ਤੇ ਦੇ ਰਹੇ ਹਾਂ। ਸੇਲ ਲੱਗੀ ਹੋਈ ਆ, ਤੁਸੀਂ ਫੈਮਿਲੀ ਸਾਰੀ ਆ ਜਾਓ। ਲੇਡੀਜ਼ ਲਈ ਸੂਟ ਤੇ ਜੈਂਟਸ ਲਈ ਇੱਧਰਲਾ ਸਾਰਾ ਸਟਾਕ ਤੁਸੀਂ ਦੇਖ ਲਿਆ, ਫਾਇਦੇ ਕਰਕੇ ਭੇਜਾਂਗੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Bagha Purana.